ਪਿੰਡ ਚ ਵਿਚਰਨਾ ਲੋਕਾਂ ਦੇ ਨਾਲ ਜਾਂ ਉਹਦਾ ਸੁਭਾਅ ਉਹ ਬਹੁਤ ਵਧੀਆ ਚੰਗੇ ਕੰਮ ਕਰਦਾ ਚੰਗੀ ਸੋਚ ਰੱਖਦਾ ਤੇ ਬਾਕੀ ਕੁਦਰਤ ਦੀ ਇਹ ਹੈਗੀ ਆ ਮਹਾਰਾਜ ਆਪਾਂ ਨਾ ਖਾਲਸਾ ਜੀ ਤੁਹਾਡੇ ਰਿਸ਼ਤੇਦਾਰਾਂ ਨੇ ਪੁੱਛਿਆ ਤੇ ਇਹਦੇ ਬਾਰੇ ਪੁੱਛਿਆ ਵੀ ਕਿਵੇਂ ਕਿੱਥੇ ਪੜਿਆ ਕੀ ਕੀਤਾ ਹੈਗਾ ਤੇ ਉਹ ਗੱਲਾਂ ਬਾਤਾਂ ਹੀ ਪੁੱਛੀਆਂ ਸਾਨੂੰ ਕਿਹਾ ਕੁਝ ਨਹੀਂ ਹੈਗਾ ਪ੍ਰਸ਼ਾਸਨ ਨੇ ਬਿਠਾਇਆ ਜ਼ਰੂਰ ਹੈਗਾ ਦੋ ਤਿੰਨ ਦੋ ਰਾਤਾਂ ਮੈਂ ਥਿਰਿਆ ਤੇ ਕੋਈ ਕਿਸੇ ਤਰ੍ਹਾਂ ਦੀ ਦੁੱਖ ਤਕਲੀਫ ਕੋਈ ਨਹੀਂ ਤੇ ਬਸ ਰਿਸ਼ਤੇਦਾਰਾਂ ਨੇ ਆ ਕੇ ਪੁੱਛਿਆ ਵੀ ਕਿੱਥੇ ਕਿੱਥੇ ਰਿਸ਼ਤੇਦਾਰੀ ਆ ਜਾਂ ਉਹਦੇ ਬਾਰੇ ਪੁੱਛਿਆ ਵੀ ਕਿੱਥੇ ਗਿਆ ਕਿੱਥੇ ਨਹੀਂ ਤੇ ਉਹਦੇ ਬਾਰੇ ਮੈਨੂੰ ਪਤਾ ਹੀ ਨਹੀਂ ਸੀ ਕਿ ਕਿੱਥੇ ਆ ਕਿੱਥੇ ਨਹੀਂ ਹੈਗਾ ਸੀਗਾ ਕੋਈ ਵੀ ਜਾਂ ਤਾਂ ਦਰਬਾਰ ਸਾਹਿਬ ਜਾਂਦੇ ਸੀਗੇ ਇਹ ਉੱਥੇ ਕੋਈ ਦੋ ਦੋ ਚਾਰ ਚੜ੍ਹ ਦਿਨ ਰਹੇ ਹੁੰਦੇ ਸੀ ਤੇ ਘਰੇ ਹੀ ਰਹਿੰਦਾ ਸੀਗਾ ਅਸੀਂ ਨਹੀਂ ਕੋਈ ਗੱਲ ਰੋਜ਼ ਹੀ ਘਰੇ ਆਉਂਦਾ ਸੀਗਾ ਕਈ ਵਾਰੀ ਮਤਲਬ ਦੋ ਚਾਰ ਦਿਨ ਨਹੀਂ ਵੀ ਆਉਂਦਾ ਸੀ ਤੇ ਨਹੀਂ ਤਾਂ ਆਮ ਤੌਰ ਤੇ ਘਰੇ ਹੀ ਆਉਂਦਾ ਰਹਿੰਦਾ ਸੀਗਾ ਸਿੱਖੀ ਨਾਲ ਤਾਂ ਹੀ ਅਸੀਂ 1747 ਤੋਂ ਵੈਸੇ ਤਾਂ ਪਹਿਲਾਂ ਤੋਂ ਹੀ ਸਾਡੇ ਇੱਥੇ ਸ਼ੇਮੇ ਬਾਸ਼ਾ ਆਏ ਆ ਤੇ ਸਾਡੇ ਪਰਿਵਾਰ ਮੁੱਢੋਂ ਮੁੱਢੀ ਜੁੜੇ ਹੋਏ ਆ ਤੇ ਜਦੋਂ 1747 ਮੌਕੇ ਵੰਡ ਹੋਈ ਆ ਕਿ ਉਹ ਤਾਂ ਸਾਡੇ ਬਜ਼ੁਰਗਾਂ ਨੇ ਅਮਰਤ ਛਕਿਆ ਸੀਗਾ ਤੇ ਉਸ ਘੜੀ ਦੇ ਵਿੱਚ ਅਸੀਂ ਗਾਂਧੀਆਂ ਤੁਰੇ ਹੋਨੇ। ਘਟਨਾਕਰਮ ਜੀ ਜੇ ਮੈਂ ਤਾਂ ਇਹ ਹੀ ਦੇਖਦਾ ਹਾਂ ਕਿ ਕੁਦਰਤ ਜੋ ਕਰਦੀ ਆ ਤੇ ਚੰਗਾ ਹੀ ਕਰਦੀ ਆ। ਜੇ ਕੁਦਰਤ ਨੇ ਕੀਤਾ ਤਾਂ ਫਿਰ ਚੰਗਾ ਹੀ ਕੀਤਾ। ਜਦੋਂ ਕੋਈ ਪਾਪ ਦਾ ਘੜਾ ਭਰ ਜੇ ਤੇ ਉਹ ਟੁੱਟਦਾ ਵੀ ਆ ਇੱਕ ਦਿਨ। ਤੇ ਜੋ ਵੀ ਕੁਝ ਹੋਇਆ ਪ੍ਰਮਾਤਮਾ ਦੀ ਜੇ અપਾਰ ਕਿਰਪਾ ਨਾਲ ਜੋ ਹੋਇਆ ਤਾਂ ਫਿਰ ਚੰਗਾ ਹੀ ਹੋ ਸਕਦਾ। ਧੰਨਵਾਦ ਕਰਦਾ ਤੇ ਖਾਲਸਾ ਜੀ ਦਾ ਧੰਨਵਾਦ ਕਰਦਾ ਬਹੁਤ ਸਾਰੀ ਸੰਗਤ ਆਈ ਜਾਂਦੀ ਆ। ਇਨਾਂ ਤੋਂ ਪਹਿਲਾਂ ਆਪਣੇ ਸਰਦਾਰਤਰ ਸੇਮ ਸਿੰਘ ਜੀ ਦੂਸਰੇ ਆਪਣੇ ਅਮਰਤਪਾਲ ਦੇ ਡੈਡੀ ਜੀ ਉਹਨਾਂ ਦੇ ਨਾਲ ਕਾਫੀ ਸੰਗਤ ਆਈ ਆ ਕੱਲ ਵੀ ਬਹੁਤ ਸੰਗਤ ਆਈ ਆ ਅੱਜ ਇਹ ਆਏ ਆ ਮੈਂ ਸਾਰੇ ਜਿੰਨੇ ਵੀ ਸੰਗਤ ਆਈ ਜਾਂਦੀ ਆ ਜਾਂ ਜਿੰਨੇ ਵੀ ਬਾਹਰ ਬੈਠੇ ਦੀ ਸਾਨੂੰ ਪਿਆਰ ਕਰਦੇ ਸਾਡੇ ਰਾਮਦਾਰ ਦੀ ਰੱਖਦੇ ਆ ਸਾਰਿਆਂ ਦਾ ਹੀ ਬਹੁਤ ਤਹਿ ਦਿਲੋਂ ਧੰਨਵਾਦ ਆ ਇਹਨਾਂ ਨੇ ਆਏ ਘਰੇ ਇਹਨਾਂ ਨੇ ਫੋਨ ਤੇ ਮੈਨੂੰ ਅਫਸਰਾਂ ਨੂੰ ਕਹਿ ਕੇ ਉਥੋਂ ਥਾਣੇ ਤੋਂ ਬਾਹਰ ਵੀ ਘਟਾਇਆ ਤੇ ਚਲੋ ਇਹ ਸਾਡੇ ਐਮਪੀ ਸਾਹਿਬ ਆ ਇਹਨਾਂ ਦਾ ਫਰਜ਼ ਵੀ ਬਣਦਾ ਸੀਗਾ ਸਾਡੇ ਨਾਲ ਅਸੀਂ ਇਹਨਾਂ ਨੂੰ ਇਹਨਾਂ ਦੀ ਸਪੋਰਟ ਕੀਤੀ ਤੇ ਇਹ ਸੰਗਤ ਦੀ ਸਪੋਰਟ ਤੇ ਆ ਸੇਵਾਦਾਰ ਆ ਇਹ ਇਹ ਇੱਕ ਉਹ ਐਮਪੀ ਤਾਂ ਹੈ ਨਹੀਂਗੇ ਇਹ ਸੇਵਾਦਾਰ ਐਮਪੀ ਆ ਲੋਕਾਂ ਦੇ ਸੇਵਾ ਕਰਨ ਵਾਲੇ ਐਮਪੀ ਆ ਇਹ ਤੇ ਇਹਨਾਂ ਨੇ ਬਹੁਤ ਚੰਗਾ ਕੀਤਾ ਸਾਨੂੰ ਮਿਲਣ ਆਏ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਨਹੀਂ ਜੀ ਉਸ ਘਟਨਾ ਕਰਮ ਤੋਂ ਬਾਅਦ ਮੇਰੀ ਸਿੱਧੀ ਗੱਲਬਾਤ ਉਹਦੇ ਨਾਲ ਕੋਈ ਨਹੀਂ ਹੋਈ ਜੀ ਹਾਂਜੀ ਉਹ ਕੋਈ ਪਤਾ ਨਹੀਂ ਉਹ ਕਿੱਥੇ ਆ ਕਿੱਥੇ ਨਹੀਂ ਹੈਗਾ ਵੀ ਜੇ ਤਾਂ ਪ੍ਰਸ਼ਾਸਨ ਨੂੰ ਪਤਾ ਪੁਲਿਸ ਦਾਅਵਾ ਕਰਦੀ ਹੈ ਕਿ ਦੁਬਈ ਚਲਾ ਗਿਆ ਉਸੇ ਦਿਨੀ ਸ਼ਾਮ ਨੂੰ ਜਿਹੜਾ ਦੁਬਈ ਚਲੇ ਗਿਆ ਪੁਲਿਸ ਕਹਿੰਦੀ ਹੈ ਜੀ ਐਸਐਸਪੀ ਸਾਹਿਬ ਦੇ ਮੈਂ ਵੀ ਮੀਡੀਆ ਤੇ ਬਿਆਨ ਸੁਣੇ ਆ ਵੀ ਉਹ ਦੁਬਈ ਚਲਾ ਗਿਆ ਪਰ ਮੈਨੂੰ ਇਸ ਬਾਰੇ ਕੋਈ ਪਤਾ ਨਹੀਂ ਵੀ ਉਹ ਦੁਬਈ ਚਲਾ ਗਿਆ ਕਿ ਜਾਂ ਕਿਤੇ ਹੋਰ ਪਿੰਡ ਚ ਵਿਚਰਨਾ ਲੋਕਾਂ ਦੇ ਨਾਲ ਜਾਂ ਉਹਦਾ ਸੁਭਾਅ ਉਹ ਬਹੁਤ ਵਧੀਆ ਹੈ ਚੰਗੇ ਕੰਮ ਕਰਦਾ ਚੰਗੀ ਸੋਚ ਰੱਖਦਾ ਤੇ ਬਾਕੀ ਕੁਦਰਤ ਦੀ ਇਹ ਹੈਗੀ ਆ ਮਹਾਰਾਜ ਆਪਾਂ ਨਾ ਖਾਲਸਾ ਜੀ ਤੁਹਾਡੇ ਰਿਸ਼ਤੇਦਾਰਾਂ ਨੇ ਪੁੱਛਿਆ ਤੇ ਇਹਦੇ ਬਾਰੇ ਪੁੱਛਿਆ ਵੀ ਕਿਵੇਂ ਕਿੱਥੇ ਪੜਿਆ ਕੀ ਕੀਤਾ ਹੈਗਾ ਤੇ ਉਹ ਗੱਲਾਂ ਬਾਤਾਂ ਹੀ ਪੁੱਛੀਆਂ ਸਾਨੂੰ ਕਾਹ ਕੁਛ ਨਹੀਂ ਹੈਗਾ ਪ੍ਰਸ਼ਾਸਨ ਨੇ ਬਿਠਾਇਆ ਜਰੂਰ ਹੈਗਾ ਦੋ ਤਿੰਨ ਦੋ ਰਾਤਾਂ ਮੈਂ ਥਿਰਿਆ ਤੇ ਕੋਈ ਕਿਸੇ ਤਰ੍ਹਾਂ ਦੀ ਦੁੱਖ ਤਕਲੀਫ ਕੋਈ ਨਹੀਂ ਤੇ ਬਸ ਰਿਸ਼ਤੇਦਾਰਾਂ ਨੇ ਆ ਕੇ ਪੁੱਛਿਆ ਵੀ ਕਿੱਥੇ ਕਿੱਥੇ ਰਿਸ਼ਤੇਦਾਰੀ ਆ ਜਾਂ ਉਹਦੇ ਬਾਰੇ ਪੁੱਛਿਆ ਵੀ ਕਿੱਥੇ ਗਿਆ ਕਿੱਥੇ ਨਹੀਂ ਤੇ ਉਹਦੇ ਬਾਰੇ ਮੈਨੂੰ ਪਤਾ ਹੀ ਨਹੀਂ ਸੀ ਕਿ ਕਿੱਥੇ ਆ ਕਿੱਥੇ ਨਹੀਂ ਹੈਗਾ ਸੀਗਾ ਕੋਈ ਜਾਂ ਤਾਂ ਦਰਬਾਰ ਸਾਹਿਬ ਜਾਂਦੇ ਸੀਗੇ ਇਹ ਉੱਥੇ ਕੋਈ ਦੋ ਦੋ ਚਾਰ ਚਾਰ ਦਿਨ ਰਹੇ ਹੁੰਦੇ ਸੀ ਤੇ ਘਰੇ ਹੀ ਰਹਿੰਦਾ ਸੀਗਾ ਅਸੀਂ ਨਹੀਂ ਕੋਈ ਗੱਲ ਰੋਜ਼ ਹੀ ਘਰੇ ਆਉਂਦਾ ਸੀਗਾ ਕਈ ਵਾਰੀ ਮਤਲਬ ਦੋ ਚਾਰ ਦਿਨ ਨਹੀਂ ਵੀ ਆਉਂਦਾ ਸੀ ਤੇ ਨਹੀਂ ਤਾਂ ਆਮ ਤੌਰ ਤੇ ਘਰੇ ਹੀ ਆਉਂਦਾ ਰਹਿੰਦਾ ਸੀਗਾ ਸਿੱਖੀ ਨਾਲ ਤਾਂ ਹੀ ਅਸੀਂ 747 ਤੋਂ ਵੈਸੇ ਤਾਂ ਪਹਿਲਾਂ ਤੋਂ ਹੀ ਸਾਡੇ ਇੱਥੇ ਛੇਵੇਂ ਪਾਸ਼ਾ ਆਏ ਆ ਤੇ ਸਾਡੇ ਪਰਿਵਾਰ ਮੁੱਢੋਂ ਮੁੱਢੀ ਜੁੜੇ ਹੋਏ ਆ ਤੇ ਜਦੋਂ 747 ਮੌਕੇ ਵੰਡ ਹੋਈ ਆ ਜੋ ਤਾਂ ਸਾਡੇ ਬਜ਼ੁਰਗਾਂ ਨੇ ਅਮਰਤ ਛਕਿਆ ਸੀਗਾ ਤੇ ਉਸ ਘੜੀ ਦੇ ਵਿੱਚ ਅਸੀਂ ਗਾਂਧੀਆਂ ਤੁਰੇ ਹੋਨੇ। ਘਟਨਾ ਕਰਮ ਜੀ ਜੇ ਮੈਂ ਤਾਂ ਇਹ ਹੀ ਦੇਖਦਾ ਹਾਂ ਕਿ ਕੁਦਰਤ ਜੋ ਕਰਦੀ ਆ ਤੇ ਚੰਗਾ ਹੀ ਕਰਦੀ ਆ। ਜੇ ਕੁਦਰਤ ਨੇ ਕੀਤਾ ਤਾਂ ਫਿਰ ਚੰਗਾ ਹੀ ਕੀਤਾ। ਜਦੋਂ ਕੋਈ ਪਾਪ ਦਾ ਘੜਾ ਭਰ ਜੇ ਤੇ ਉਹ ਟੁੱਟਦਾ ਵੀ ਇੱਕ ਦਿਨ ਤੇ ਜੋ ਵੀ ਕੁਝ ਹੋਇਆ ਪ੍ਰਮਾਤਮਾ ਦੀ ਜੇ અપਾਰ ਕਿਰਪਾ ਨਾਲ ਜੋ ਹੋਇਆ ਤਾਂ ਫਿਰ ਚੰਗਾ ਹੀ ਹੋ ਸਕਦਾ। ਮੈਂ ਧੰਨਵਾਦ ਕਰਦਾ ਤੇ ਖਾਲਸਾ ਜੀ ਦਾ ਧੰਨਵਾਦ ਕਰਦਾ ਬਹੁਤ ਸਾਰੀ ਸੰਗਤ ਆਈ ਜਾਂਦੀ ਆ। ਇਹਨਾਂ ਤੋਂ ਪਹਿਲਾਂ ਆਪਣੇ ਸਰਦਾਰ ترسےم ਸਿੰਘ ਜੀ ਦੂਸਰੇ ਆਪਣੇ અમਰਤਪਾਲ ਦੇ ਡੈਡੀ ਜੀ ਉਹਨਾਂ ਦੇ ਨਾਲ ਕਾਫੀ ਸੰਗਤ ਆਈ ਆ ਕੱਲ ਵੀ ਬਹੁਤ ਸੰਗਤ ਆਈ ਆ ਅੱਜ ਇਹ ਆਏ ਆ ਮੈਂ ਸਾਰੇ ਜਿੰਨੇ ਵੀ ਸੰਗਤ ਆਈ ਜਾਂਦੀ ਆ ਜਾਂ ਜਿੰਨੇ ਵੀ ਬਾਹਰ ਬੈਠੇ ਸਾਨੂੰ ਪਿਆਰ ਕਰਦੇ ਸਾਡੇ ਦਾ ਹਮਦਰਦੀ ਰੱਖਦੇ ਆ ਸਾਰਿਆਂ ਦਾ ਹੀ ਬਹੁਤ ਤਹਿ ਦਿਲੋਂ ਧੰਨਵਾਦ ਆ ਇਹਨਾਂ ਨੇ ਆਏ ਘਰੇ ਤੇ ਇਹਨਾਂ ਨੇ ਫੋਨ ਤੇ ਮੈਨੂੰ ਅਫਸਰਾਂ ਨੂੰ ਕਹਿ ਕੇ ਉੱਥੋਂ ਥਾਣੇ ਤੋਂ ਬਾਹਰ ਵੀ ਘਟਾਇਆ ਤੇ ਚਲੋ ਇਹ ਸਾਡੇ ਐਮਪੀ ਸਾਹਿਬ ਆ ਇਹਨਾਂ ਦਾ ਫਰਜ਼ ਵੀ ਬਣਦਾ ਹੈ ਜੀ ਸਾਡੇ ਨਾਲ ਅਸੀਂ ਇਹਨਾਂ ਨੂੰ ਇਹਨਾਂ ਦੀ ਸਪੋਰਟ ਕੀਤੀ ਤੇ ਇਹ ਸੰਗਤ ਦੀ ਸਪੋਰਟ ਤੇ ਆ ਸੇਵਾਦਾਰ ਆ ਇਹ ਇਹ ਕੋਈ ਐਮਪੀ ਤਾਂ ਨਹੀਂਗੇ ਇਹ ਸੇਵਾਦਾਰ ਐਮਪੀ ਆ ਲੋਕਾਂ ਦੇ ਸੇਵਾ ਕਰਨ ਵਾਲੇ ਐਮਪੀ ਆ ਇਹ ਤੇ ਇਹਨਾਂ ਨੇ ਬਹੁਤ ਚੰਗਾ ਕੀਤਾ ਸਾਨੂੰ ਮਿਲਣ ਆਏ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਨਹੀਂ ਜੀ ਉਸ ਘਟਨਾ ਕਾਰਨ ਤੋਂ ਬਾਅਦ ਮੇਰੀ ਸਿੱਧੀ ਗੱਲਬਾਤ ਉਹਦੇ ਨਾਲ ਕੋਈ ਨਹੀਂ ਹੋਈਗੀ ਜੀ ਹਾਂਜੀ ਉਹ ਕੋਈ ਪਤਾ ਨਹੀਂ ਉਹ ਕਿੱਥੇ ਆ ਕਿੱਥੇ ਨਹੀਂ ਹੈਗਾ ਜੀ ਤੇ ਪ੍ਰਸ਼ਾਸਨ ਨੂੰ ਪਤਾ ਪੁਲਿਸ ਦਾਵਾ ਕਰਦੀ ਹੈ ਕਿ ਦੁਬਈ ਚਲਾ ਗਿਆ ਉਸੇ ਦਿਨੀ ਸ਼ਾਮ ਨੂੰ ਜਿਹੜਾ ਦੁਬਈ ਚਲੇ ਗਿਆ ਪੁਲਿਸ ਕਹਿੰਦੀ ਹੈ ਜੀ ਐਸਐਸਪੀ ਸਾਹਿਬ ਇਹ ਮੈਂ ਵੀ ਮੀਡੀਆ ਤੇ ਬਿਆਨ ਸੁਣੇ ਆ ਵੀ ਉਹ ਦੁਬਈ ਚਲਾ ਗਿਆ ਪਰ ਮੈਨੂੰ ਇਸ ਬਾਰੇ ਕੋਈ ਪਤਾ ਨਹੀਂ ਵੀ ਉਹ ਦੁਬਈ ਚਲਾ ਗਿਆ ਕਿ ਜਾਂ ਕਿਤੇ ਹੋ